ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਤੁਹਾਡੇ ਵਾਸਤੇ ਅਸੀਂ ਮੋਡਾਲ ਦੀ ਕਲੈਕਸ਼ਨ ਲੈ ਕੇ ਆਏ ਹਾਂ। ਬਹੁਤ ਸੋਹਣੇ ਸੂਟ ਨੇ ਜੀ ਸਾਰੇ, ਉਹ ਤੁਸੀਂ ਦੇਖ ਹੀ ਲੈਣੇ। ਕਲਰ ਪ੍ਰਿੰਟ ਬਿਲਕੁਲ ਨਵੇਂ ਨਵੇਂ ਦੇ ਰਹੇ ਹਾਂ ਤੁਹਾਨੂੰ ਸਾਰੇ। ਬੁਕਿੰਗ ਲਈ ਨੰਬਰ ਹੋਊਗਾ ਅੱਠ ਦੋ ਅੱਠ ਤਿੰਨ ਅੱਠ ਦੋ ਅੱਠ ਤਿੰਨ ਅੱਠ ਇੱਕ ਨੰਬਰ ਹੈ। ਇਸ ਨੰਬਰ ਤੇ ਤੁਸੀਂ ਮੈਨੂੰ ਸਕਰੀਨਸ਼ਾਟ ਲੈ ਕੇ ਪਿਕ ਸੈਂਡ ਕਰ ਸਕਦੇ ਹੋ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆ। ਹੁਣ ਸਭ ਤੋਂ ਪਹਿਲਾਂ ਮੈਂ ਖੋਲਾਂਗੀ ਜੀ ਇਹ ਆਫ ਵਾਈਟ ਕਲਰ ਦਾ ਸੂਟ, ਤਾਂ ਮੈਨੂੰ ਇਹਦੇ ਹੀ ਫਿਰ ਮੈਸੇਜ ਆਈ ਜਾਣੇ, ਕਿਉਂਕਿ ਆਫ ਵਾਈਟ ਦੇ ਬਹੁਤ ਸਾਰੇ ਮੈਸੇਜ ਆਉਂਦੇ ਹੁੰਦੇ ਆ। ਮੈਂ ਆਨੀਅਨ ਕਲਰ ਖੋਲਦੀ ਆ ਜੀ, ਇਹ ਵੀ ਕਲਰ ਬਹੁਤ ਸੋਹਣਾ ਹੈ। ਇੱਕ ਸਾਡੇ ਅੰਬਾਲੇ ਤੋਂ ਨੇ ਆਂਟੀ ਕਲਾਇੰਟ ਸਾਡੇ ਕਾਫੀ ਅੱਛੇ, ਬਸ ਉਹਨਾਂ ਨੂੰ ਆਫ ਵਾਈਟ ਕਲਰ ਦਾ ਸੂਟ ਦਿਖਣਾ ਚਾਹੀਦਾ। ਮੈਂ ਕਹਿ ਦਿੰਦੀ ਜੇ ਸੇਲ ਹੋ ਗਿਆ ਤਾਂ ਬਸ ਮੇਰੇ ਜੋਗਾ ਨਹੀਂ ਰੱਖਦੀ ਤੂੰ, ਮੈਨੂੰ ਨਹੀਂ ਦਿੰਦੀ ਤੂੰ। ਕਾਫੀ ਅੱਛੇ ਅੱਛੇ ਕਲਾਇੰਟ ਨੇ ਇੱਦਾਂ ਦੇ, ਤੇ ਇਹ ਮੈਂ ਤਾਂ ਕਰਕੇ ਉਹ ਆਫ ਵਾਈਟ ਖੋਲ੍ਹਿਆ ਹੀ ਨਹੀਂ ਆ। ਤੁਸੀਂ ਇਹਨੂੰ ਦੇਖ ਸਕਦੇ ਹੋ ਜੀ, ਇੱਦਾਂ ਦਾ ਹੀ ਮਿਲੇਗਾ ਤੁਹਾਨੂੰ ਆਫ ਵਾਈਟ ਵੀ। ਠੀਕ ਹੈ, ਰਾਖੀ ਬ੍ਰਾਂਡ ਦੇ ਸੂਟ ਰਹਿਣਗੇ ਜੀ, ਮੁਡਾਲ ਦਾ ਸਟੱਫ ਹੈ, ਬਹੁਤ ਪਿਆਰਾ ਜਿਹਾ, ਬਹੁਤ ਸੋਹਣਾ ਸੂਟ ਹੈ। ਜਿੱਦਾਂ ਨੇ ਟੈਗ ਦਿੱਤਾ ਹੁੰਦਾ ਜੀ ਰਾਖੀ ਦਾ, ਜਿੱਦਾਂ ਆਪਾਂ ਜੈਂਟਸ ਕੱਪੜਿਆਂ ਤੇ ਕੋਈ ਵੀ ਬ੍ਰਾਂਡ ਦੇਖਦੇ ਹਾਂ, ਵੱਡੇ ਬ੍ਰਾਂਡ ਹੁੰਦੇ ਆ ਕੁਛ ਵੀ ਹੈ ਨਾ, ਉਹਨਾਂ ਦੇ ਸਿਰਫ ਇਹ ਬ੍ਰਾਂਡ ਦਾ ਹੀ ਹੁੰਦਾ। ਇਹਨੂੰ ਤੁਸੀਂ ਉਤਾਰ ਕੇ ਬੇਸ਼ੱਕ ਆਪਣੇ ਘੇਰੇ ਤੇ ਇੱਦਾਂ ਲਗਵਾ ਸਕਦੇ ਹੋ ਜਾਂ ਬਾਜੂ ਤੇ, ਦੁਪੱਟੇ ਤੇ, ਮਤਲਬ ਕਿ ਫੀਲਿੰਗ ਜਿਹੀ ਆਵੇ ਕਿ ਵਾਕਈ ਬ੍ਰਾਂਡਡ ਸੂਟ ਪਾਇਆ ਹੋਇਆ। ਇਹ ਟੈਗ ਵੀ ਬਹੁਤ ਸੋਹਣੇ ਆ ਜੀ। ਇਹ ਹੈਗਾ ਇਹਦੇ ਨਾਲ ਮੁਡਾਲ ਦਾ ਹੀ ਸਲਵਾਰ ਦਾ ਸਟੱਫ ਤੇ ਚਨੌਨ ਸ਼ਿਫੋਨ ਦਾ ਹੈਗਾ ਜੀ ਦੁਪੱਟਾ। ਬਹੁਤ ਸੋਹਣੇ ਜਿਹੇ ਸੂਟ ਨੇ, ਚਨੌਨ ਸ਼ਿਫੋਨ ਦਾ ਦੁਪੱਟਾ ਵੀ ਬਹੁਤ ਸੋਹਣਾ ਹੈ। ਠੀਕ ਹੈ ਜੀ, ਤੇ ਪ੍ਰਾਈਸ ਰਹੂਗਾ ਅੱਜ ਦੀ ਵੀਡੀਓ ਦਾ ਤੇਤੀ ਸੌ, ਸ਼ਿਪਿੰਗ ਚਾਰਜਸ ਰਹਿਣਗੇ ਅਲੱਗ ਤੋਂ। ਇਹਦੇ ਵਿੱਚ ਇੱਕ ਇਹ ਕਲਰ ਆ ਗਿਆ ਆਫ ਵਾਈਟ, ਇਹ ਇਸ ਦੀ ਫੋਟੋ ਆ ਤੇ ਇਹ ਇਸ ਦੀ ਆ ਜੀ। ਠੀਕ ਹੈ, ਇਹਦੇ ਵਿੱਚ ਕਲਰ ਦਿੰਦੇ ਆ ਤੁਹਾਨੂੰ ਬਹੁਤ ਸੋਹਣੇ ਸੋਹਣੇ। ਇਹ ਵੀ ਕਲਰ ਬਹੁਤ ਪਿਆਰਾ ਹੈ, ਜਿਹੜਾ ਵੀ ਕਲਰ ਦੇਖੋਗੇ ਉਸ ਤੇ ਹੀ ਪ੍ਰਿੰਟ ਖਿੜ ਖਿੜ ਕੇ ਆ ਰਹੇ ਹੈ। ਕਲਰ ਦੇਵਾਂਗੇ ਇਸ ਤੁਹਾਨੂੰ ਅਸੀਂ ਚਾਰ ਤੋਂ ਪੰਜ। ਇਹ ਵੀ ਬਹੁਤ ਸੋਹਣਾ ਸ਼ੇਡ ਆ, ਨਾ ਫਰੋਜ਼ੀ ਆ ਨਾ ਸਕਾਈ ਆ, ਇਹ ਸਾਰੇ ਕਲਰ ਨੇ ਜੀ ਚਾਰ ਇਹਦੇ ਵਿੱਚ, ਤੇ ਪ੍ਰਾਈਸ ਹੈਗਾ ਤੇਤੀ ਸੌ। ਨੈਕਸਟ ਖੋਲਦੇ ਆ ਸੂਟ ਤੁਹਾਡੇ ਵਾਸਤੇ ਗ੍ਰੀਨ ਮਹਿੰਦੀ ਕਲਰ। ਸਟੱਫ ਸੇਮ ਰਹੇਗਾ, ਬ੍ਰਾਂਡ ਸੇਮ ਰਹੇਗਾ, ਥੋੜੀ ਥੋੜੀ ਬਸ ਪ੍ਰਿੰਟਾਂ ਦਾ ਫਰਕ ਪਈ ਜਾਏਗਾ। ਤਿੰਨ ਤਿੰਨ ਮੀਟਰ ਦੀਆਂ ਸ਼ਰਟਾਂ ਨੇ, ਤੁਹਾਡਾ ਘੇਰਾ ਚਾਹੇ ਤੇਤੀ, ਚੌਂਤੀ, ਪੈਂਤੀ ਇੰਚ ਹੈ, ਤੁਸੀਂ ਏ ਲਾਈਨ ਬਣਾਉਣਾ ਹੈ, ਤੁਸੀਂ ਫਰੋਕ ਸੂਟ ਬਣਾਉਣਾ ਹੈ, ਈਜ਼ੀਲੀ ਬਣਨਗੇ ਜੀ। ਚੌਕਾਂ ਵਾਲੀ ਫਰੋਕ ਬਹੁਤ ਸੋਹਣੀ ਬਣਦੀ ਇਹਨਾਂ ਦੀ। ਤਿੰਨ ਤਿੰਨ ਸਵਾ ਤਿੰਨ ਤਿੰਨ ਮੀਟਰ ਦੀਆਂ ਸ਼ਰਟਾਂ ਨੇ, ਬਾਜੂ ਅਲੱਗ ਤੋਂ ਦਿੱਤੀਆਂ ਹੋਈਆਂ। ਠੀਕ ਹੈ, ਹਾਈਲਾਈਟ ਕੀਤੇ ਹੋਏ ਨੇ ਹੈਂਡ ਵਰਕ ਦੇ ਨਾਲ। ਇਹ ਦੇਖੋ ਬਾਜੂ ਕਿੰਨੀ ਸੋਹਣੀ ਹੈ।
ਅਲੱਗ ਤੋਂ ਬਾਜੂ ਦਿੱਤੀਆਂ ਹੋਈਆਂ। ਮੋਡਾਲ ਦੀ ਹੈਗੀ ਆ ਜੀ ਸਲਵਾਰ। ਇਸ ਸਟੱਫ ਨੂੰ ਤੁਸੀਂ ਕਿਸੇ ਮਰਜ਼ੀ ਮੌਸਮ 'ਚ ਪਾ ਲਓ, ਗਰਮੀ ਸਰਦੀ ਕਿਸੇ ਵੀ ਮੌਸਮ 'ਚ ਪਾ ਸਕਦੇ ਹੋ। ਚਨੌਨ ਸ਼ਿਫੋਨ ਦੇ ਦੁਪੱਟੇ ਆ, ਫੰਕਸ਼ਨਲ ਲੁੱਕ 'ਚ ਵੀ ਆਉਂਦੇ ਆ ਸੂਟ ਇਹ, ਕਿਉਂਕਿ ਇਹਨਾਂ ਦੀ ਫਿਟਿੰਗ ਵਗੈਰਾ ਤੇ ਸਟੱਫ ਬਹੁਤ ਸੋਹਣਾ ਹੈ। ਇਹ ਹੈਗਾ ਜੀ ਇਹਦਾ ਫੋਟੋ ਤੇ ਸਟਾਈਲ। ਕਲਰ ਆਪਸ਼ਨ ਦੇਖ ਲਓ, ਇਹਦੇ ਵਿੱਚ ਕਲਰ ਬਹੁਤ ਸੋਹਣੇ ਸੋਹਣੇ ਆ। ਜਿਹੜਾ ਵੀ ਕਲਰ ਲੈਣਾ ਉਸ ਦੀ ਤੁਸੀਂ ਪਿਕ ਸੈਂਡ ਕਰ ਸਕਦੇ ਹੋ। ਡਿਜ਼ਾਈਨ ਬਹੁਤ ਸੋਹਣੇ ਆ, ਸਟੱਫ ਬਹੁਤ ਸੋਹਣਾ, ਚਨੌਨ ਸ਼ਿਫੋਨ ਦੇ ਦੁਪੱਟਿਆਂ ਦੇ ਨਾਲ। ਤੇ ਇੱਕ ਇਹਦੇ ਵਿੱਚ ਤੁਹਾਨੂੰ ਬਲੈਕ ਦਿੰਦੇ ਆ, ਦੂਜੇ 'ਚ ਵਾਈਟ ਦਿੱਤਾ ਸੀ, ਇਹਦੇ ਵਿੱਚ ਤੁਹਾਨੂੰ ਦਿੰਦੇ ਆ ਬਲੈਕ। ਬਲੈਕ ਦੀ ਆਪਣੀ ਉਹ ਲੁੱਕ ਆਏਗੀ, ਫੁੱਲ ਗਰਲਿਸ਼ ਜਿਹੀ ਲੁੱਕ ਦੇਗਾ। ਬਹੁਤ ਸੋਹਣਾ ਸੂਟ ਹੈ ਜੀ। ਨੈਕਸਟ ਦੇ ਰਹੇ ਹਾਂ ਤੁਹਾਨੂੰ ਬਿਲਕੁਲ ਨਵਾਂ ਜਿਹਾ ਪ੍ਰਿੰਟ ਮੋਡਾਲ ਦੇ ਉੱਪਰ, ਅਲੱਗ ਜਿਹੀ ਲੁੱਕ ਦਾ ਪ੍ਰਿੰਟ ਦੇ ਰਹੇ ਹਾਂ। ਸੂਟ ਨੂੰ ਤੁਸੀਂ ਈਜੀ ਵਾਸ਼ ਕਰ ਲਓ, ਹੈਂਡ ਵਾਸ਼ ਕਰ ਲਓ, ਮਸ਼ੀਨ ਵਾਸ਼ ਕਰ ਲਓ, ਕੁਛ ਵੀ ਪ੍ਰੋਬਲਮ ਨਹੀਂ ਆਏਗੀ ਸਟੱਫ ਨੂੰ। ਬਹੁਤ ਸੋਹਣਾ ਸਟੱਫ ਹੈ। ਪ੍ਰਿੰਟ ਦੇਖੋ ਜੀ ਸੂਟ ਦਾ, ਠੀਕ ਹੈ, ਬਹੁਤ ਪਿਆਰਾ ਜਿਹਾ ਪ੍ਰਿੰਟ ਆ। ਘੇਰਾ ਬਹੁਤ ਸੋਹਣਾ ਬਣਿਆ ਹੋਇਆ, ਬਾਜੂ ਅਲੱਗ ਤੋਂ ਦਿੱਤੀਆਂ ਹੋਈਆਂ। ਫਰੰਟ ਬੈਕ ਸੇਮ ਪ੍ਰਿੰਟ ਰਹੂਗਾ। ਫਰੰਟ ਨੂੰ ਸਾਰਾ ਸਰਵੋਸਕੀ ਦੇ ਨਾਲ ਹਾਈਲਾਈਟ ਕੀਤਾ ਹੋਇਆ। ਮੋਡਾਲ ਦੀ ਸਲਵਾਰ ਹੈ ਜੀ, ਦੁਪੱਟਾ ਰਹੇਗਾ ਚਨੌਨ ਸ਼ਿਫੋਨ ਦਾ। ਦੁਪੱਟੇ ਦੀ ਲੁੱਕ ਵੀ ਬਹੁਤ ਪਿਆਰੀ ਹੈ। ਇਦਾਂ ਦੇ ਪ੍ਰਿੰਟ ਬਹੁਤ ਸੋਹਣੇ ਲੱਗਦੇ ਆ ਪਾਏ ਹੋਏ। ਕਲਰ ਦੇਖ ਲਓ, ਦੇਖੋ ਡਿਜ਼ਾਈਨ ਇਹਦਾ ਆ ਜਾਏਗਾ, ਠੀਕ ਹੈ। ਇਹਦੇ ਵਿੱਚ ਇੱਕ ਤੁਹਾਨੂੰ ਇਹ ਸਕਾਈ ਫਰੋਜ਼ੀ ਜਿਹਾ ਸ਼ੇਡ ਮਿਲ ਜਾਏਗਾ, ਇੱਕ ਮਿਲ ਜਾਏਗਾ ਜੀ ਇਹ ਮਹਿੰਦੀ ਕਲਰ, ਇਹ 'ਚ ਮਹਿੰਦੀ ਕਲਰ ਦੀ ਸਲਵਾਰ ਆ ਜਾਏਗੀ ਇਦਾਂ ਦੀ, ਠੀਕ ਹੈ। ਬਹੁਤ ਸੋਹਣੇ ਕਲਰ ਡਿਜ਼ਾਈਨ ਤੇ ਤੇਤੀ ਸੌ ਪ੍ਰਾਈਸ ਦੇ ਨਾਲ। ਨੈਕਸਟ ਦੇ ਰਹੇ ਹਾਂ ਜੀ ਨੈਕ ਤੇ ਵਰਕ ਦੇ ਨਾਲ। ਬ੍ਰਾਂਡ ਸੇਮ ਰਹੇਗਾ ਰਾਖੀ ਦਾ, ਸਟੱਫ ਸੇਮ ਰਹੇਗਾ। ਇਹਦਾ ਥੋੜਾ ਜਿਹਾ ਪ੍ਰਾਈਸ ਜ਼ਿਆਦਾ ਸੀਗਾ ਦੋ ਸੌ ਰੁਪਈਆ, ਤੇ ਅਸੀਂ ਫਿਰ ਇੱਕੋ ਹੀ ਪ੍ਰਾਈਸ ਦੀ ਵੀਡੀਓ ਕੱਢਣ ਬਾਰੇ ਸੋਚਿਆ, ਤਾਂ ਫਿਰ ਇਹ ਵਿੱਚ ਹੀ ਪਾਤੇ ਆ ਇਸ ਤੇ। ਸਟੱਫ ਸੇਮ ਹੈ ਜੀ ਮੋਡਾਲ ਦਾ, ਬ੍ਰਾਂਡ ਸੇਮ ਹੈ ਰਾਖੀ ਦਾ, ਤੇ ਘੇਰਾ ਦੇਖੋ ਕਿੰਨਾ ਸੋਹਣਾ ਬਣਿਆ ਹੋਇਆ। ਇਹਦੀ ਸ਼ਰਟ ਢਾਈ ਮੀਟਰ ਦੀ ਆ। ਬਹੁਤ ਸੋਹਣਾ ਜਿਹੜਾ ਘੇਰਾ ਬਣਿਆ ਹੋਇਆ, ਬੈਕ ਸਾਰੀ ਪ੍ਰਿੰਟਡ ਰਹੇਗੀ, ਪ੍ਰਿੰਟ ਬਹੁਤ ਸੋਹਣਾ ਹੈ। ਮੋਡਾਲ ਦੀ ਹੈਗੀ ਆ ਜੀ ਸਲਵਾਰ।
ਤੇ ਇਹਦੇ ਨਾਲ ਮਸਲੀਨ ਦਾ ਦੁਪੱਟਾ ਆਏਗਾ। ਦੁਪੱਟਾ ਮਸਲੀਨ ਦਾ ਸੂਟ ਦੇ ਨਾਲ। ਸਾਰਾ ਹੀ ਸੈਲਫ ਪ੍ਰਿੰਟ ਆ, ਫੋਰ ਸਾਈਡ ਬਹੁਤ ਸੋਹਣਾ ਬਾਰਡਰ ਆ। ਇਹ ਵਰਕ ਹੈ ਜੀ ਸਾਰਾ ਘੇਰੇ ਦੇ ਉੱਪਰ। ਇਦਾਂ ਦੀ ਲੁੱਕ ਆਏਗੀ। ਕਲਰ ਦੇਖ ਲਓ, ਕਲਰ ਬਹੁਤ ਸੋਹਣੇ ਸੋਹਣੇ ਜਿਹੇ ਆ। ਇਹ ਲਾਈਟ ਕਲਰ ਆ ਗਿਆ ਪਰਪਲਿਸ਼ ਦੇ ਉੱਪਰ। ਇਹ ਆ ਗਿਆ ਜੀ ਆਪਣਾ ਮਹਿੰਦੀ ਜੀ ਟੋਨ ਤੇ ਡਾਰਕ। ਇਹ ਆ ਗਿਆ ਥੋੜ੍ਹਾ ਜਿਹਾ ਵਾਈਨ ਟੋਨ ਦੇ ਉੱਪਰ। ਕੋਈ ਵੀ ਕਲਰ ਲੈ ਸਕਦੇ ਹੋ ਤੁਸੀਂ। ਪ੍ਰਾਈਸ ਸਾਰੀ ਵੀਡੀਓ ਦਾ ਸੇਮ। ਨੈਕਸਟ ਡਿਜ਼ਾਈਨ ਦਿੰਨੇ ਆ, ਬਿਲਕੁਲ ਨਵਾਂ ਡਿਜ਼ਾਈਨ ਆ। ਇਹ ਰਹੇਗੀ ਜੀ ਸਵਾ ਤਿੰਨ ਮੀਟਰ ਦੀ ਸ਼ਰਟ ਦੇ ਨਾਲ। ਬਹੁਤ ਸੋਹਣੀ ਜੀ ਡਿਜ਼ਾਈਨਿੰਗ। ਦੇਖੋ ਡਿਜ਼ਾਈਨ, ਫੋਟੋ ਵਿੱਚ ਤੁਹਾਨੂੰ ਸਮਝ ਆ ਜਾਏਗਾ ਇਹ ਬਣਾਉਣਾ ਕਿੱਦਾਂ ਹੈ। ਤੁਸੀਂ ਇੱਥੇ ਗਲਾ ਬਣਾਉਣਾ ਹੈ ਜਾਂ ਫਿਰ ਇੱਥੇ ਗਲਾ ਬਣਾਉਣਾ ਹੈ, ਉਹ ਤੁਹਾਨੂੰ ਫੋਟੋ 'ਚ ਤੁਸੀਂ ਦੇਖ ਲਿਓ, ਜਾਂ ਫਿਰ ਆਪਣੇ ਸਟਾਈਲ ਦੇ ਹਿਸਾਬ ਨਾਲ ਇਹਨੂੰ ਕਿਸੇ ਵੀ ਤਰ੍ਹਾਂ ਬਣਾ ਸਕਦੇ ਹੋ। ਸਵਾ ਤਿੰਨ ਮੀਟਰ ਦੀ ਸ਼ਰਟ ਹੈ ਜੀ। ਸਲਵਾਰ ਸੇਮ ਮੁਡਾਲ ਦੀ ਤੇ ਦੁਪੱਟਾ ਰਹੇਗਾ ਚਨੌਨ ਸ਼ਿਫੋਨ ਦਾ। ਦੇਖੋ ਜੀ ਦੁਪੱਟਾ, ਇਦਾਂ ਦੀ ਲੁੱਕ ਆਏਗੀ ਇਹਦੀ ਬਣਨ ਤੋਂ ਬਾਅਦ। ਇਹਨਾਂ ਨੇ ਜਿੱਦਾਂ ਇਹ ਥੋੜਾ ਲਿਆ ਪਾਰਟ ਤੇ ਜਿਹੜਾ ਇਹਦਾ ਸੈਕਿੰਡ ਕਲਰ ਆ, ਤਾਂ ਇਹਨੂੰ ਤੁਸੀਂ ਅੱਗੇ ਤੱਕ ਵੀ ਕਰ ਸਕਦੇ ਹੋ, ਡਿਜ਼ਾਈਨਿੰਗ ਦਾ ਕੋਈ ਖਾਸ ਫਰਕ ਨਹੀਂ ਪਏਗਾ। ਕਲਰ ਦੇਖੋ ਕਿੰਨੇ ਸੋਹਣੇ ਸੋਹਣੇ ਆ ਇਹਨਾਂ ਦਾ ਕਲਰ ਕੰਟਰਾਸਟ ਵੀ ਬਹੁਤ ਸੋਹਣਾ ਹੈ। ਲੁੱਕ ਦੇਖੋ ਕਿੰਨੀ ਸੋਹਣੀ ਆ ਰਹੀ ਹੈ। ਠੀਕ ਹੈ ਜੀ, ਕਲਰ ਤਾਂ ਇੱਕ ਤੋਂ ਇੱਕ ਨੇ। ਇਹ ਦੇਖੋ ਕਾਫੀ, ਜਿਹਨੂੰ ਕੋਕਾ ਕੋਲਾ ਜਿਹਾ ਕਲਰ ਬੋਲ ਦਿੰਦੇ ਆ। ਨੈਕਸਟ ਪ੍ਰਿੰਟ ਵੀ ਬਹੁਤ ਸੋਹਣਾ ਹੈ। ਇਹ ਥੋੜਾ ਜਿਹਾ ਸ਼ਿਮਰ ਮੁਡਾਲ ਆਏਗਾ, ਸਟਫ ਨਾ ਸ਼ਿਮਰ ਦੀ ਤਰ੍ਹਾਂ ਹਲਕੀ ਜਿਹੀ ਸ਼ਾਈਨ ਦੇਗਾ। ਮੁਡਾਲ ਦੇ ਸਟਫ ਦੇ ਵਿੱਚ ਸ਼ਿਮਰ ਰਾਖੀ ਦਾ ਬ੍ਰਾਂਡ ਹੈ ਜੀ। ਇਹ ਹੈਗਾ ਇਹਦਾ ਬਹੁਤ ਸੋਹਣਾ ਘੇਰਾ ਬਣਿਆ ਹੋਇਆ। ਠੀਕ ਹੈ, ਇਹ ਹੈਗਾ ਇਹਦਾ ਮਸਲੀਨ ਦਾ ਦੁਪੱਟਾ।
ਤੇਤੀ ਸੌ ਪ੍ਰਾਈਸ ਦੇ ਵਿੱਚ ਨੇ ਜੀ ਸੂਟ ਸਾਰੇ ਇਹ। ਕਲਰ ਆਪਸ਼ਨ ਦੇਖ ਲਓ ਇਹਨਾਂ ਦੇ, ਕਲਰ ਇੱਕ ਤੋਂ ਇੱਕ ਨੇ। ਇਹਦੀ ਫੋਟੋ ਆ, ਠੀਕ ਹੈ, ਇਹਦੀ ਫੋਟੋ ਹੈ ਜੀ। ਇਹਦੇ ਵਿੱਚ ਇਹ ਹੈਗੀ ਥੋੜ੍ਹੀ ਜਿਹੀ ਅਨੀਅਨ ਜਿਹੇ ਸ਼ੇਡ ਦੇ ਵਿੱਚ ਸਲਵਾਰ, ਸੌਰੀ, ਇੱਕ ਆ ਜਾਏਗਾ ਇਹ ਵਾਲਾ ਕਲਰ, ਠੀਕ ਹੈ। ਤੇਤੀ ਸੌ ਪ੍ਰਾਈਸ ਦੇ ਵਿੱਚ ਨੇ ਸਾਰੇ ਸੂਟ, ਠੀਕ ਹੈ ਜੀ। ਬਹੁਤ ਸੋਹਣੇ ਜਿਹੇ ਸੂਟ ਨੇ। ਤੇ ਇਹ ਮੈਂ ਜਿਹੜੇ ਇੱਕ ਦੋ ਸਿੰਗਲ ਜਿਹੇ ਪੀਸ ਪਏ ਆ, ਉਹ ਤੁਹਾਡੇ ਵਾਸਤੇ ਕੱਢ ਰਹੀ ਹਾਂ। ਸੇਮ ਹੀ ਬ੍ਰਾਂਡ ਆ, ਸੇਮ ਹੀ ਡਿਜ਼ਾਈਨ ਆ। ਇਹ ਦੇਖੋ, ਇਹਦੇ ਨਾਲ ਦੇ ਵੀ ਹੁਣ ਮੈਂ ਤੁਹਾਨੂੰ ਸੂਟ ਦਿਖਾਏ ਆ। ਇਹ ਸਿੰਗਲ ਜਿਹਾ ਪੀਸ ਆ ਤੇ ਇਹ ਤੁਹਾਨੂੰ ਮਿਲੇਗਾ ਜੀ ਬੱਤੀ ਸੌ ਦੇ ਵਿੱਚ, ਸਵਾ ਤਿੰਨ ਮੀਟਰ ਦੀ ਸ਼ਰਟ ਦੇ ਨਾਲ, ਠੀਕ ਹੈ। ਇਹ ਸਿੰਗਲ ਸਿੰਗਲ ਪੀਸ ਨੇ, ਚਾਰ ਪੰਜ ਪਏ ਨੇ। ਇਹ ਮੈਂ ਸਾਰੀ ਤੁਹਾਨੂੰ ਬੱਤੀ ਸੌ ਦੀ ਰੇਂਜ ਦੇਣੀ ਆ। ਬੱਤੀ ਸੌ ਦਾ ਸੂਟ ਰਹੇਗਾ। ਇਹ ਵੀ ਸਵਾ ਤਿੰਨ ਮੀਟਰ ਦੀ ਸ਼ਰਟ ਦੇ ਨਾਲ ਆ, ਬਹੁਤ ਸੋਹਣਾ ਸੂਟ ਆ, ਪ੍ਰਿੰਟ ਬਹੁਤ ਸੋਹਣਾ ਸੂਟ ਦਾ। ਇਹਦਾ ਸਾਰੀ ਹੈਵੀ ਹੈ ਜੀ। ਇਹ ਸੀਗਾ ਅਠੱਤੀ ਸੌ ਵਾਲਾ ਸੂਟ, ਅਠੱਤੀ ਸੌ ਵਾਲਾ ਸੂਟ ਤੁਹਾਨੂੰ ਇਹ ਵੀ ਬੱਤੀ ਸੌ ਚ ਦੇ ਰਹੇ ਆ। ਇਹ ਦੋ ਤਿੰਨ ਕੁ ਪੀਸ ਪਏ ਆ, ਇਹਦੇ ਵਿੱਚ ਦੋ ਕਲਰ ਨੇ, ਠੀਕ ਹੈ। ਬਹੁਤ ਸੋਹਣੇ ਪ੍ਰਿੰਟ ਹੈ ਇਹਨਾਂ ਦੇ। ਇਹ ਵੀ ਕਲਰ ਪ੍ਰਿੰਟ ਬਹੁਤ ਸੋਹਣਾ ਹੈ। ਇਹ ਵੀ ਤੁਹਾਨੂੰ ਬੱਤੀ ਸੌ ਚ ਦਵਾਂਗੇ ਜੀ। ਤਿੰਨ ਮੀਟਰ ਦੀ ਸ਼ਰਟ ਦੇ ਨਾਲ ਇਹ ਵਾਲਾ ਸੂਟ, ਮੋਡਾਲ ਦੀ ਸ਼ਰਟ, ਮੋਡਾਲ ਦਾ ਦੁਪੱਟਾ, ਸੌਰੀ, ਮੋਡਾਲ ਦੀ ਸਲਵਾਰ ਤੇ ਪਿਓਰ ਮਸਲੀਨ ਦਾ ਦੁਪੱਟਾ। ਕਾਫੀ ਲੰਮਾ ਚੌੜਾ ਜਿਹਾ ਦੁਪੱਟਾ ਹੈ। ਇਹ ਸਿੰਗਲ ਹੀ ਪੀਸ ਆ ਤੇ ਇਹ ਵਾਲਾ ਪੀਸ ਵੀ ਸਿੰਗਲ ਹੈ ਜੀ। ਇਹ ਵੀ ਬੱਤੀ ਸੌ ਚ ਆ। ਇਹ ਵੀ ਸਵਾ ਤਿੰਨ ਮੀਟਰ ਦੀ ਸ਼ਰਟ ਦੇ ਨਾਲ ਆ। ਪ੍ਰਿੰਟ ਦੇਖੋ ਕਿੰਨਾ ਸੋਹਣਾ ਹੈ, ਠੀਕ ਹੈ ਜੀ। ਇਹ ਹੈਗਾ ਬਹੁਤ ਪਿਆਰਾ ਜਿਹਾ ਦੁਪੱਟਾ। ਇਹ ਸੀਗੇ ਬੱਤੀ ਸੌ ਵਾਲੇ ਤੇ ਇੱਕ ਇਹ ਲਾਸਟ ਪੀਸ ਪਿਆ, ਇਹ ਵੀ ਰਾਖੀ ਬ੍ਰਾਂਡ ਦਾ ਹੀ ਹੈ, ਮੋਡਾਲ ਦਾ। ਇਹਨੂੰ ਤੁਸੀਂ ਪਾਰਟੀ ਵੀਅਰ ਵੀ ਪਾ ਸਕਦੇ ਹੋ, ਬਹੁਤ ਸੋਹਣਾ ਸੂਟ ਹੈ। ਇਹ ਹੈਗਾ ਪੈਂਤੀ ਸੌ ਦਾ, ਬਹੁਤ ਸੋਹਣਾ ਸੂਟ ਹੈ। ਤਿੰਨ ਮੀਟਰ, ਸਵਾ ਤਿੰਨ ਮੀਟਰ ਦੀ ਸ਼ਰਟ ਦੇ ਨਾਲ ਆ।
ਇਹਦੇ ਨਾਲ ਔਰਗੈਂਜ਼ਾ ਦਾ ਦੁਪੱਟਾ ਤੇ ਫੋਰ ਸਾਈਡ ਵਰਕ ਦੇ ਨਾਲ। ਇਹ ਪੈਂਤੀ ਸੌ ਪ੍ਰਾਈਸ ਦੇ ਵਿੱਚ ਆ। ਹਾਂਜੀ, ਉਮੀਦ ਕਰਦੀ ਹਾਂ ਤੁਹਾਨੂੰ ਸੂਟ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜ਼ਰੂਰ ਦੱਸਿਓ ਸਾਰੇ ਸੂਟ ਕਿੱਦਾਂ ਲੱਗੇ। ਵੀਡੀਓ ਦੇਖਣ ਲਈ thank you so much.